ਹੈਲੋ,
ਮੇਰੀ ਗੱਲ ਜਸਵੰਤ ਸਿੰਘ ਚੇਅਰਮੈਨ ਸਾਹਿਬ ਨਾਲ ਹੋ ਰਹੀ ਹੈ ਜੀ?
ਹਾਂਜੀ।
ਸਤਿ ਸ੍ਰੀ ਅਕਾਲ ਚੇਅਰਮੈਨ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਪੱਤਰਕਾਰ ਸਾਹਿਬ।
ਪਹਿਲਾਂ ਤਾਂ ਤੁਹਾਨੂੰ ਵਧਾਈਆਂ ਵੀ ਸੁਖਬੀਰ ਸਿੰਘ ਬਾਦਲ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣ ਗਏ ਆ।
ਮਿਹਰਬਾਨੀ ਜੀ, ਮਿਹਰਬਾਨੀ, ਧੰਨਵਾਦ ਤੁਹਾਡਾ ਬਹੁਤ।
ਤੇ ਮੈਂ ਇਹ ਪੁੱਛਣਾ ਚਾਹੁੰਦਾ ਹੈ ਕਿ ਜਿਹੜੇ ਦੂਜੇ ਧੜੇ ਆ, ਜਿਵੇਂ ਕੋਈ ਬਾਗੀ ਦਾਗੀ ਜਾਂ ਕੋਈ ਗਰਮ ਖਿਆਲੀ ਹੈ, ਜਾਂ ਉਹਨਾਂ ਨੂੰ ਮਤਲਬ ਇਹ ਸੰਤੁਸ਼ਟ ਕਰਨ ਦੇ ਵਿੱਚ ਤੇ ਨਾਲ ਲੈਣ ਦੇ ਵਿੱਚ ਕੀ ਇਹ ਕਾਮਯਾਬ ਹੋ ਜਾਣਗੇ?
ਬਿਲਕੁਲ ਕਾਮਯਾਬ ਹੋਣਗੇ ਜੀ, ਇਹਨਾਂ ਦਾ ਪੁਰਾਣਾ ਤਜਰਬਾ ਹੈ, ਦਿਨ ਰਾਤ ਮਿਹਨਤ ਕਰਦੇ ਆ
ਕਿਵੇਂ ਜੀ? ਹੂੰ
ਤੇ ਪਾਰਟੀ ਨੂੰ ਚਲਾਉਣਾ ਬਹੁਤ ਔਖਾ ਕੰਮ ਹੈ, ਆਮ ਬੰਦੇ ਦਾ ਕੰਮ ਨਹੀਂ ਗਾ।
ਹੂੰ
ਇਸ ਕਰਕੇ ਜਿਹੜਾ ਜਿਹੜੇ ਪਰਿਵਾਰ ਨੂੰ ਤਜਰਬਾ, ਜਿਹੜੇ ਇਨਸਾਨ ਨੂੰ ਤਜਰਬਾ, ਉਹੀ ਪਾਰਟੀ ਚਲਾ ਸਕਦਾ। ਇਹ ਠੀਕ ਆ, ਕੁਝ ਸਮੇਂ ਹੁੰਦੇ ਆ, ਕੋਈ ਸ਼ਿਕਵੇ ਗਿਲੇ ਹੁੰਦੇ ਆ, ਉਹ ਸਮੇਂ ਦੇ ਨਾਲ ਹੌਲੀ ਹੌਲੀ ਦੂਰ ਹੋ ਜਾਂਦੇ ਆ।
ਹਾਂ ਹੂੰ ਹੂੰ
ਸਾਨੂੰ ਤਾਂ ਲੱਗਦਾ ਵੀ ਇਸ ਤੋਂ ਬਿਹਤਰ ਇਨਸਾਨ ਪਾਰਟੀ ਵਾਸਤੇ ਹੋਰ ਕੋਈ ਨਹੀਂ।
ਹੂੰ। ਅੱਛਾ, ਸਾਰਿਆਂ ਦਾ ਇੱਕੋ ਹੀ ਟਾਰਗੇਟ ਸੀ, ਨਿਸ਼ਾਨਾ ਸੀ ਵੀ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਨਹੀਂ ਬਣਨ ਦੇਣਾ। ਅੱਜ ਉਹ ਪ੍ਰਧਾਨ ਬਣ ਗਏ ਹੈ, ਤੇ ਕੀ ਉਹ ਜਿਹੜੇ ਲੋਕ ਸੀ ਨਹੀਂ ਬਣਨ ਦੇਣਾ ਚਾਹੁੰਦੇ ਸੀ, ਫਿਰ ਉਹ ਕਿਵੇਂ, ਉਹ ਕੌਣ ਬੰਦੇ ਸੀ ਜਾਂ ਉਹ ਕੌਣ ਕਹਿ ਰਿਹਾ ਸੀ, ਜਾਂ ਫਿਰ ਉਹ ਸੰਤੁਸ਼ਟ ਕਿਵੇਂ ਹੋ ਜਾਣਗੇ ਦੁਬਾਰਾ ਪ੍ਰਧਾਨ ਬਣਨ ਨਾਲ?
ਤੇ ਪੱਤਰਕਾਰ ਸਾਹਿਬ, ਐ ਨਹੀਂ ਹੁੰਦਾ ਜੀ, ਇਹ ਜਿਹੜੀ ਪੰਜਾਬ ਦੇ ਹਾਲਾਤ ਆ ਨਾ ਹੁਣ, ਇਹਦੇ 'ਚ ਕੋਈ ਵੱਡੀਆਂ ਪਾਰਟੀਆਂ
ਹੂੰ ਹੂੰ
ਜਿਨ੍ਹਾਂ ਦੇ ਪੈਰ ਨਹੀਂ ਲੱਗ ਰਹੇ ਪੰਜਾਬ 'ਚ, ਬਾਕੀ ਹਿੰਦੁਸਤਾਨ 'ਚ ਉਹ ਕਿਸੇ ਨਾ ਕਿਸੇ ਤਰੀਕੇ ਵਿੱਚ ਕਾਬਜ਼ ਹੋ ਗਈਆਂ।
ਹੂੰ ਹੂੰ ਹੂੰ
ਇਹ ਜਿਹੜੇ ਬਾਕੀ ਜਥੇਦਾਰ ਹੈਗੇ, ਜਿਹੜੇ ਮਾੜੇ ਮੋਟੇ ਰੁੱਸੇ ਹੈ, ਉਹਨਾਂ ਦੇ ਮਗਰੋਂ ਬਾਂਹ ਮਰੋੜ ਕੇ ਸਾਰਾ ਕੁਝ ਬੁਲਾਇਆ ਜਾਂਦਾ ਹੈ ਵੀ ਜੇ ਪੰਜਾਬ 'ਚੋਂ ਬਾਦਲ ਪਰਿਵਾਰ ਨੂੰ ਖਤਮ ਕਰ ਲਈਏ ਤੇ ਉਸ ਪਾਰਟੀ ਨੂੰ ਅੱਗੇ ਆਉਣਾ ਸੌਖਾ ਹੋ ਜਾਊਗਾ।
ਹੂੰ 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 ਹੂੰ। ਇਹ ਮਤਲਬ ਕੋਈ ਸੈਂਟਰ ਦੀ ਸਾਜ਼ਿਸ਼ ਹੈ ਜਾਂ ਬੀਜੇਪੀ ਦੀ ਜਾਂ ਕਿਹਦੀ ਸਾਜ਼ਿਸ਼ ਹੋ ਸਕਦੀ ਹੈ?
ਇਹ ਤੁਸੀਂ ਭਲੀ ਬਾਤ ਸਾਰੇ ਜਾਣਦੇ ਹੀ, ਆਪ ਹੀ ਜਾਣਦੇ ਆ ਵੀ ਕਿਹਦੀ ਅੱਗੇ ਕਿੱਥੇ ਸ਼੍ਰੋਮਣੀ ਕਮੇਟੀ ਦਿੱਲੀ ਵਾਲੀ ਆ, ਉਹਦੇ ਤੇ ਕਬਜ਼ਾ ਕੀਤਾ, ਫਿਰ ਹਰਿਆਣੇ ਤੇ ਕਬਜ਼ਾ ਕੀਤਾ, ਫਿਰ ਇਸ ਪਰਿਵਾਰ ਨੂੰ ਵੀ ਬਹੁਤ ਔਕੜ ਦਾ ਸਾਹਮਣਾ ਕਰਨਾ ਪੈ ਰਿਹਾ।
ਹਾਂ ਹੂੰ ਹੂੰ
ਪਰ ਅਸੀਂ ਤਾਂ ਪ੍ਰਧਾਨ ਸਾਹਿਬ ਨੂੰ ਅਜੇ ਵੀ ਬਹੁਤ ਬਹਾਦਰ ਸਮਝਦੇ ਹਾਂ, ਜਿਹੜਾ ਇਹ ਔਕੜਾਂ ਦਾ ਸਾਹਮਣਾ ਕਰਦਾ ਹੋਇਆ ਅਜੇ ਵੀ ਥੱਲੇ ਲੱਗਣ ਨੂੰ ਤਿਆਰ ਨਹੀਂ ਉਹਨਾਂ ਦੇ।
ਹੂੰ
ਪਰ ਉਹਨਾਂ ਦੀ ਕੋਸ਼ਿਸ਼ ਬਹੁਤ ਜ਼ਿਆਦਾ ਹੈ ਵੀ ਇਸ ਪਰਿਵਾਰ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਉਲਝਾਇਆ ਜਾਵੇ ਤੇ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਆਪਦੀ ਮਨਸ਼ਾ ਨਾਲ ਬਣਾਈ ਜਾਵੇ।
ਹਾਂ ਹੂੰ ਹੂੰ ਹੂੰ। ਮੈਂ ਹੁਣੇ ਹੁਣੇ ਸਾਂਝ ਟੀਵੀ ਤੇ ਦੇਖ ਰਿਹਾ ਸੀ ਵੀ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਨ ਤੋਂ ਬਾਅਦ ਆਪਣੀ ਪਹਿਲੀ ਸਪੀਚ ਕਰ ਰਹੇ ਆ। ਉਹਦੇ ਥੱਲੇ ਜਿੰਨੇ ਕਮੈਂਟ ਆ ਰਹੇ ਆ, ਉਹਦੇ ਵਿੱਚੋਂ ਤਕਰੀਬਨ ਅੱਸੀ ਪਰਸੈਂਟ ਇਹੋ ਜਿਹੇ ਕਮੈਂਟ ਆ ਜਿਹੜੀ ਮਾੜੀ ਭਾਸ਼ਾ ਬੋਲਦੇ ਆ ਇਹਨਾਂ ਦੇ ਖਿਲਾਫ। ਉਹ ਲੋਕ ਕੌਣ ਹੋ ਸਕਦੇ ਆ ਵੀ ਉਹ ਜਿਹੜੇ ਮਾੜੀ ਭਾਸ਼ਾ ਬੋਲਦੇ ਆ ਇਹਨਾਂ ਦੇ ਖਿਲਾਫ?
ਇਹ ਜਿਹੜੀਆਂ ਸੈਂਟਰ ਦੀਆਂ ਤਾਕਤਾਂ ਜੀ, ਇਹਨਾਂ ਕੋਲੇ ਪ੍ਰਚਾਰ ਕਰਨ ਦੇ, ਬੰਦੇ ਨੂੰ ਬਦਨਾਮ ਕਰਨ ਦੇ ਬਹੁਤ ਵੱਡੇ ਸਾਧਨ ਹੁੰਦੇ ਆ।
ਹੂੰ ਹੂੰ
ਹਰ ਵਕਤ ਹੀ ਹੁੰਦਾ ਰਿਹਾ।
ਹੂੰ
ਜਦੋਂ ਆਪਾਂ ਇੱਕ ਗੱਲ ਨੂੰ ਸੌ ਵਾਰੀ ਝੂਠ ਬੋਲ ਦਈਏ, ਉਹ ਸੱਚ ਲੱਗਣ ਲੱਗ ਪੈਂਦਾ।
ਹੂੰ
ਪਰ ਆਪਾਂ ਤਾਂ ਸਾਰੇ ਨੇ ਵੇਖਿਆ ਹੀ ਆਪਣੇ ਹਲਕੇ ਦੇ ਆ, ਤੁਸੀਂ ਵੀ ਸਾਰੇ ਜਾਣਦੇ ਹੀ ਆ।
ਹੂੰ
ਅੱਜ ਕੀ ਹਾਲਾਤ ਲੰਬੀ ਦੇ?
ਹੂੰ
ਰਣਜੀਤ ਸਿੰਘ ਖੁੱਡੀਆਂ ਹਾਲਾਂਕਿ ਮੰਨ ਲਓ ਚੰਗਾ ਇਨਸਾਨ ਹੀ ਹੈ, ਪਰ ਉਹਦਾ ਕੀ ਹਾਲਾਤ, ਕਿੰਨੇ ਲੋਕ ਗੁੱਸੇ ਆ, ਕੀ ਹੋ ਰਿਹਾ।
ਹੂੰ
ਇੱਕ ਇੱਕ ਰੁਪਈਆ ਨਹੀਂ ਲੱਗਿਆ ਆਪਣੇ ਲੰਬੀ ਜਦੋਂ ਦਾ।
ਹੂੰ
ਅਸੀਂ ਬਹੁਤ ਇਲੈਕਸ਼ਨ 'ਚ ਬਾਹਰ ਜਾਂਦੇ ਰਹੇ ਹਾਂ, ਜਿੱਥੇ ਵੀ ਕਿਸੇ ਹਲਕੇ 'ਚ ਗਏ ਆ, ਜਿਹੜੀ ਵੀ ਚੀਜ਼ ਕੋਈ ਦਾਣਾ ਮੰਡੀ ਵੇਖੀ ਹੈ, ਕੋਈ ਫੋਕਲ ਪੁਆਇੰਟ ਵੇਖਿਆ, ਕੋਈ ਵੀ ਚੀਜ਼ ਵੇਖੀ ਹੈ, ਅਖੀਰੀ ਲੋਕ ਕਹਿੰਦੇ ਆ ਕੀਤਾ ਤਾਂ ਬਾਦਲ ਸਾਹਿਬ ਨੇ ਸਾਰਾ ਕੁਛ ਇਹ।
ਹੂੰ ਹੂੰ ਹਾਂ।
ਇਸ ਕਰਕੇ ਕੋਈ ਨਹੀਂ, ਪਾਰਟੀ ਤੇ ਔਕੜਾਂ ਆਉਂਦੀਆਂ ਰਹਿੰਦੀਆਂ, ਕਿਤੇ ਨਾ ਕਿਤੇ ਸੱਚਾਈ ਦੀ ਵੀ ਜਿੱਤ ਹੋਊਗੀ।
ਹੂੰ ਦੋ ਹਜ਼ਾਰ ਸਤਾਈ ਦੀਆਂ ਜਿਹੜਾ ਚੋਣਾਂ ਵਿਧਾਨ ਸਭਾ ਦੀਆਂ ਹੋਣੀਆਂ, ਉਹਨਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ? ਉਹਨਾਂ ਬਾਰੇ ਕੀ ਖਿਆਲ ਆ ਤੁਹਾਡਾ?
ਗੱਲ ਹੁਣ ਇਹ ਹੈ ਜੀ, ਕੱਲੀਆਂ ਚੋਣਾਂ ਨਹੀਂ ਰਹੀਆਂ, ਹੁਣ ਤਾਂ ਸਿੱਖ ਕੌਮ ਨੂੰ ਬਚਾਉਣ ਦੀ ਗੱਲ ਚੱਲ ਰਹੀ ਹੈ।
ਹੂੰ ਹੂੰ ਹੂੰ
ਜੇ ਸਿੱਖ ਕੌਮ ਬਚ ਗਈ, ਫਿਰ ਆਪੇ ਸਰਕਾਰਾਂ ਕਿਸੇ ਨਾ ਕਿਸੇ ਟਾਈਮ ਬਣ ਜਾਣਗੀਆਂ।
ਹੂੰ ਤੇ ਦੋ ਸਾਲ ਅਜੇ ਤੱਕ ਪਏ ਆ, ਵੀ ਆਸਵੰਦ ਹੋ ਵੀ ਹੋ ਸਕਦਾ ਵੀ ਦੁਬਾਰਾ ਸਿੱਖ ਜਿਹੜੀ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋ ਜੇ ਤੇ ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾ ਲਏ?
ਦੇਖੋ, ਜਦੋਂ ਵੋਟਰ ਹੁਣ ਬਹੁਤ ਸੂਝਵਾਨ ਹੈ।
ਹੂੰ
ਖੀਰੀ ਦਾ ਆਪਾਂ ਚਾਹੇ ਅੱਜ ਕੁਛ ਕਮੈਂਟ ਲਿਖੀ ਜਾਈਏ, ਕੁਛ ਕਰੀਏ, ਖੀਰੀ ਤਾਂ ਗੱਲ ਇਹ ਆ ਜਾਂਦੀ ਹੈ ਵੀ ਕੰਮ ਕਿਹਨੇ ਕੀਤੇ ਆ।
ਹਾਂ, ਬਿਲਕੁਲ।
ਤੁਸੀਂ ਵੀ ਕਿਸੇ ਵੀ ਗਰੀਬ ਆਦਮੀ ਨੂੰ ਪੁੱਛ ਕੇ ਵੇਖ ਲਓ ਵੀ ਕੰਮ ਕਿਹਨੇ ਕੀਤੇ ਆ, ਕਿਸੇ ਮਜ਼ਦੂਰ ਨੂੰ ਪੁੱਛ ਕੇ ਵੇਖ ਲਓ, ਕਿਸੇ ਛੋਟੇ ਦੁਕਾਨ ਨੂੰ ਪੁੱਛ ਦੁਕਾਨਦਾਰ ਨੂੰ ਪੁੱਛ ਕੇ ਵੇਖ ਲਓ, ਉਹ ਇਹੀ ਆਖੂ ਵੀ ਕੰਮ ਤਾਂ ਬਾਦਲ ਵਾਲੇ ਕਰਦੇ ਯਾਰ।
ਹੂੰ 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 ਹੂੰ
ਫਿਰ ਜੇ ਬਾਦਲ ਵਾਲੇ ਕਰਦੇ ਇੱਕ ਦਿਨ ਕਿਤੇ, ਤਾਂ ਫਿਰ ਪਰਮਾਤਮਾ ਬਖਸ਼ਿਸ਼ ਕਰੂ ਹੀ ਨਾ ਇਸ ਗੱਲ ਦੀ।
ਫਿਰ ਉਦੋਂ ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਕੀ ਸਮਝਦੇ ਵੀ ਲੋਕ ਗੁੰਮਰਾਹ ਹੋ ਗਏ ਜਾਂ ਕੀ ਘਟ ਵੀ ਭਾਣਾ ਵਾਪਰਿਆ ਵੀ ਜਿਹੜੇ ਬਾਈ ਬਾਨਵੇਂ ਐਮ ਐਲ ਏ ਬਣਾ ਗਏ ਆਮ ਪਾਰਟੀ ਵਾਲੇ?
ਇਹ ਵੇਖੋ ਜੀ, ਉਦੋਂ ਚੱਲਿਆ ਬੇਅਦਬੀ ਦਾ ਕੰਮ, ਵੀ ਇਹ ਪਰਿਵਾਰ ਨੇ ਬੇਅਦਬੀ ਜਿਹੜੇ ਲੋਕ ਕਰਦੇ ਸੀ ਉਹਨਾਂ ਨੂੰ ਢਿੱਲ ਦਿੱਤੀ, ਪਰ ਕੀ ਪੰਜ ਸਾਲਾਂ ਬਾਅਦ ਅੱਜ ਬੇਅਦਬੀ ਹਟ ਗਈ?
ਹੂੰ ਹੂੰ ਹਾਂ।
ਕੀ ਨਸ਼ੇ ਹਟ ਗਏ?
ਹਾਂ।
ਕੀ ਕਰਪਸ਼ਨ ਹਟ ਗਈ?
ਹਾਂ।
ਕੀ ਗੁੰਡਾਗਰਦੀ ਹਟ ਗਈ?
ਹਾਂ।
ਹੁਣ ਆਪਾਂ ਵੇਖੀ ਜਾਂਦੇ ਵੀ ਕਿੰਨੀ ਗੁੰਡਾਗਰਦੀ ਕੀ ਹੋਈ ਜਾਂਦਾ, ਕਦੇ ਕਿਸੇ ਦੇ ਘਰ ਤੇ ਅਟੈਕ, ਕਦੇ ਕਿਸੇ ਦੇ ਘਰ ਤੇ ਅਟੈਕ, ਕਦੇ ਕਿਸੇ ਦੇ ਘਰ ਤੇ ਅਟੈਕ।
ਹੂੰ
ਇਹ ਤਾਂ ਜਿਹੜੀ ਭਾਈਚਾਰਕ ਸਾਂਝ ਤਾਂ ਬਾਦਲ ਪਰਿਵਾਰ ਹੀ ਕਾਇਮ ਕਰ ਸਕਦਾ ਹੈ।
ਹੂੰ
ਇਸ ਕਰਕੇ ਸਾਨੂੰ ਤਾਂ ਇਹੀ ਲੱਗਦਾ ਵੀ ਜਿਹੜਾ ਪੰਜਾਬ ਹੈ ਉਹ ਇਹਨਾਂ ਦੇ ਹੱਥਾਂ 'ਚ ਹੀ ਸਹੀ ਹੈ।
ਹੂੰ ਹੂੰ
ਕਿੰਨਾ ਅੱਜ ਪਹਿਲਾਂ ਕਰਜ਼ੇ ਦੀ ਗੱਲ ਸੀ, ਕਿੰਨਾ ਕਰਜ਼ਾ ਚੜ੍ਹ ਗਿਆ, ਇਹ ਤਾਂ ਤੁਸੀਂ ਆਉਣ ਵਾਲੇ ਟਾਈਮ 'ਚ ਵੇਖੋਗੇ।
ਹੂੰ ਹੂੰ
ਆਪਾਂ ਨੂੰ ਪੈਸੇ ਦਾ ਕਰਜ਼ਾ ਇੰਨਾ ਚੜ੍ਹ ਗਿਆ ਵੀ ਕਿਸ਼ਤਾਂ ਮੋੜਨੀਆਂ ਵੀ ਔਖੀਆਂ ਹੋ ਜਾਣਗੀਆਂ, ਪੰਜਾਬ ਕਿਵੇਂ ਚੱਲੂਗਾ?
ਹੂੰ
ਇਹ ਤਾਂ ਕੋਈ ਸੁਲਝਿਆ ਪਰਿਵਾਰ ਹੀ ਚਲਾ ਸਕਦਾ, ਆਮ ਬੰਦਾ ਨਹੀਂ ਹੁਣ ਪੰਜਾਬ ਚਲਾ ਸਕਦਾ।
ਹੂੰ ਚੇਅਰਮੈਨ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ 'ਚ ਸਾਨੂੰ ਸਮਾਂ ਦਿੱਤਾ, ਬਹੁਤ ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ ਜੀ, ਤੁਹਾਡਾ ਵੀ ਧੰਨਵਾਦ, ਮਿਹਰਬਾਨੀ ਜੀ।
ਠੀਕ ਠੀਕ।